ਸੌ ਚਾਚਾ ਤੇ ਇੱਕ ਪਿਓ, ਸੌ ਦਾਰੂ ਤੇ ਇੱਕ ਘਿਓ। ਜੀ ਹਾਂ, ਇਸ ਕਹਾਵਤ ਦੇ ਪਿੱਛੇ ਬਹੁਤ ਵੱਡਾ ਜਿਹੜਾ ਤੱਥ ਹੈ ਉਹ ਲੁਕਿਆ ਹੋਇਆ ਆ, ਔਰ ਕਾਰਨ ਵੀ ਇਹ ਆ ਕਿ ਜਿਹੜੀ ਗੱਲ ਤੁਹਾਡੇ ਆਪਣੇ ਪਿਓ ਦੇ ਵਿੱਚ ਆ, ਕਹਿੰਦੇ ਆ ਕਿ ਪਿਓ ਦੇ ਸਿਰ ਦੇ ਉੱਤੇ ਜਿਹੜੀਆਂ ਮੌਜਾਂ ਮਾਣੀਆਂ ਹੁੰਦੀਆਂ ਉਹ ਕਦੇ ਲੱਭਦੀਆਂ ਨਹੀਂ ਆ, ਹਨਾ। ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ, ਇਹ ਗੀਤ ਵੀ ਅਸੀਂ ਸੁਣਦੇ ਹਾਂ। ਔਰ ਸੱਚੀ ਗੱਲ ਆ ਕਿ ਬਾਪੂ ਪਿਓ ਜਿੰਨਾ ਚਿਰ ਜਿਉਂਦਾ ਆ, ਉਸ ਤੋਂ ਜਾਣ ਤੋਂ ਬਾਅਦ, ਯਾਨੀ ਕਿ ਪਿਓ ਦੇ ਤੁਰ ਜਾਣ ਤੋਂ ਬਾਅਦ ਸਾਨੂੰ ਪਿਓ ਦੀ ਕਮੀ ਮਹਿਸੂਸ ਹੁੰਦੀ ਆ। ਜਦੋਂ ਪਿਓ ਤੁਰ ਜਾਂਦਾ ਆ, ਪਤਾ ਹੀ ਉਦੋਂ ਲੱਗਦਾ ਆ, ਬੇਸ਼ੱਕ ਭਾਵੇਂ ਲੱਖ ਚਾਚੇ ਤਾਏ ਬਣ ਜਾਣ, ਪਰ ਜੋ ਪਿਓ ਦੇ ਹੁੰਦਿਆਂ ਜਿਹੜਾ ਹੈ ਬਿਲਕੁਲ ਬੰਦਾ ਨਿਡਰ ਹੁੰਦਾ, ਬੇਖੌਫ ਹੁੰਦਾ, ਆਪਣੀ ਸੌਣੀ ਸੌਂਦਾ, ਆਪਣੀ ਸੌਣੀ ਉੱਠਦਾ, ਜੋ ਪਿਓ ਦੇ ਹੁੰਦਿਆਂ ਮੌਜ ਕੀਤੀ ਹੁੰਦੀ ਆ, ਕਿਉਂਕਿ ਕਈ ਚੀਜ਼ਾਂ ਦੀ ਬੇਫਿਕਰੀ ਪਿਓ ਦੇ ਸਿਰ ਤੇ ਹੁੰਦੀ ਆ। ਕਿਉਂਕਿ ਸਾਨੂੰ ਬੇਸ਼ੱਕ ਪਿਓ ਨਾ ਵੀ ਕਮਾਵੇ, ਪਿਓ ਘਰ ਦੀ ਜਿਹੜੀ ਆ ਇੱਕ ਉਹ ਕੁੰਜੀ ਹੁੰਦਾ ਆ, ਬਜ਼ੁਰਗ ਘਰ ਦੀ ਕੁੰਜੀ ਹੁੰਦਾ ਆ, ਜਿਹਦੇ ਸਿਰ ਦੇ ਉੱਤੇ ਅਸੀਂ ਬਿਲਕੁਲ ਬੇਫਿਕਰੇ ਹੁੰਦੇ ਆ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਪਿਓ ਨੇ ਕਦੇ ਕਿੱਥੋਂ ਕਿਵੇਂ ਕਿਵੇਂ ਘਰ ਦਾ ਗੁਜ਼ਾਰਾ ਕੀਤਾ, ਕਿਵੇਂ ਜੁਗਾੜ ਲਾਇਆ, ਕਿਵੇਂ ਨਾ ਕਿਵੇਂ ਆਪਦਾ ਪਰਿਵਾਰ ਪਾਲ ਲਿਆ। ਪਰ ਇਹਦੇ ਹੀ ਨਿਸਬਤ ਅਸੀਂ ਇਹ ਵੀ ਦੇਖਿਆ ਗੱਲ ਕਿ ਜਿਨ੍ਹਾਂ ਦੇ ਪਿਓ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਤੁਰ ਜਾਂਦੇ ਨੇ ਬੱਚਿਆਂ ਨੂੰ ਛੱਡ ਕੇ, ਉਹਨਾਂ ਬੱਚਿਆਂ ਨੂੰ ਕਿੰਨੀਆਂ ਮੁਸੀਬਤਾਂ ਦੇ ਵਿੱਚੋਂ ਲੰਘਣਾ ਪੈਂਦਾ। ਹਾਲਾਂਕਿ ਕਈ ਵੱਡੇ ਟੱਬਰਾਂ ਵਿੱਚ ਅਸੀਂ ਦੇਖਿਆ ਹੁੰਦਾ ਕਿ ਜਦੋਂ ਇੱਕ ਪਰਿਵਾਰ ਦਾ ਜੀਅ ਤੁਰ ਗਿਆ, ਯਾਨੀ ਕਿ ਜੇ ਪਿਓ ਤੁਰ ਗਿਆ ਤੇ ਦੋ ਬੱਚੇ ਘਰ ਵਾਲੀ ਮਗਰ ਛੱਡ ਗਿਆ, ਤੇ ਬੇਸ਼ੱਕ ਕੋਈ ਦੋ ਚਾਚੇ ਆ ਜਾਂ ਦੋ ਤਾਏ ਵੀ ਹੈਗੇ ਆ, ਕੋਈ ਵੀ ਇਹੋ ਜਿਹਾ ਨਹੀਂ ਅੱਜ ਤੱਕ ਹੋਇਆ ਜਿਹੜਾ ਪਿਓ ਦੀ ਜਗ੍ਹਾ ਲੈ ਸਕਿਆ ਹੋਵੇ, ਨਾ ਲੈ ਸਕਦਾ ਆ। ਇਸ ਗੱਲ ਦੇ ਪਿੱਛੇ ਸਭ ਤੋਂ ਵੱਡਾ ਸੱਚ ਹੈ। ਔਰ ਇਸ ਕਰਕੇ ਅਸੀਂ ਦੇਖਿਆ ਆ ਕਿ ਪਿਓ ਜਿਹੜਾ ਹੁੰਦਾ ਨਾ, ਪਿਓ ਤੋਂ ਵੱਡਾ ਜਿਹੜਾ ਆ ਉਹ ਮਾਣ ਨਹੀਂ ਹੈਗਾ। ਹਾਲਾਂਕਿ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਅਸੀਂ ਗੱਲ ਕਰਦੇ ਹਾਂ ਕਿ ਮਾਤਾ ਪਿਤਾ ਜਿਹੜੇ ਨੇ ਉਹ ਰੱਬ ਦਾ ਹੀ ਇੱਕ ਦਰਜਾ ਆ ਦਿੱਤਾ ਹੋਇਆ, ਔਰ ਜਿਹੜੇ ਰੱਬ ਸਮਝਦੇ ਨੇ ਕਿਉਂਕਿ ਉਹਨਾਂ ਨੇ ਸਾਨੂੰ ਜਨਮ ਦਿੱਤਾ ਹੋਇਆ। ਔਰ ਪਿਓ ਆ, ਪਿਓ ਤਾਂ ਇਸ ਤਰੀਕੇ ਦਾ ਹੈ ਕਿ ਕੱਲ੍ਹ ਨੂੰ ਜਿਹੜੇ ਅ, ਅਸੀਂ ਆ ਜਾਂ ਕੋਈ ਹੋਰ ਨੌਜਵਾਨ ਨੇ, ਉਹ ਵੀ ਅਗਾਂਹ ਪਿਓ ਬਣ ਗਏ, ਉਹਨਾਂ ਨੂੰ ਆਪਣੇ ਪਿਓ ਹੋਣ ਦਾ ਜਦੋਂ ਅਹਿਸਾਸ ਹੋਊਗਾ, ਫਿਰ ਉਹਨਾਂ ਨੂੰ ਸਮਝ ਆਊ ਕਿ ਜਿਹੜਾ ਪਿਓ ਆ ਉਹ ਕੀ ਚੀਜ਼ ਸੀਗਾ। ਔਰ ਪਿਓ ਦੇ ਤੁਰ ਜਾਣ ਤੋਂ ਬਾਅਦ ਇਹੋ ਜਿਹਾ ਅਹਿਸਾਸ ਹੁੰਦਾ। ਔਰ ਦੋਸਤੋ, ਕਈ ਵਾਰੀ ਤਾਂ ਇੱਦਾਂ ਵੀ ਹੁੰਦਾ ਆ ਕਿ ਜਦੋਂ ਅ, ਇਹ ਗੱਲ ਕਹੀ ਜਾਂਦੀ ਹੈ ਨਾ ਸਿਆਣਿਆਂ ਦੇ ਬੰਨਿਓ ਕਿ ਜਦੋਂ ਅਸੀਂ ਖੁਦ ਪਿਓ ਦੀ ਉਮਰ ਤੱਕ ਆਏ, ਜਦੋਂ ਤਾਂ ਅਸੀਂ ਜਵਾਨ ਸੀ ਤੇ ਅਸੀਂ ਪਿਓ ਦੀ ਪਰਵਾਹ ਨਹੀਂ ਕੀਤੀ, ਜਦੋਂ ਅਸੀਂ ਖੁਦ ਪਿਓ ਦੀ ਉਮਰ ਵਿੱਚ ਆਏ ਤੇ ਫਿਰ ਸਾਨੂੰ ਮਹਿਸੂਸ ਹੋਇਆ ਕਿ ਯਾਰ ਪਿਓ ਵਰਗੇ ਅਸੀਂ ਨਹੀਂ ਬਣ ਸਕੇ। ਜੋ ਪਿਓ ਸਾਡਾ ਬਣ ਗਿਆ, ਜੋ ਸਾਡਾ ਬਾਪੂ, ਜੋ ਸਾਡਾ ਪਿਤਾ ਜੋ ਉਹ ਬਣ ਗਿਆ, ਉਹ ਅਸੀਂ ਨਹੀਂ ਬਣ ਸਕੇਗੇ। ਅਸੀਂ ਪਿਓ ਦਾ ਮੁਕਾਬਲਾ ਨਹੀਂ ਕਰ ਸਕਦੇ ਔਰ ਕਿਸੇ ਵੀ ਦੁਨੀਆ ਦੇ ਮੁੰਡੇ ਨੇ ਆਪਦੇ ਪਿਓ ਦਾ ਮੁਕਾਬਲਾ ਨਹੀਂ ਕੀਤਾ। ਔਰ ਉਹਨੂੰ ਅਹਿਸਾਸ ਉਦੋਂ ਹੀ ਹੋਇਆ ਜਾਂ ਤਾਂ ਉਹ ਜਦੋਂ ਖੁਦ ਪਿਓ ਬਣਿਆ ਜਾਂ ਫਿਰ ਉਹਦਾ ਪਿਓ ਜਦੋਂ ਤੁਰ ਗਿਆ, ਫਿਰ ਉਹਨੂੰ ਉਹਦੀ ਅਹਿਮੀਅਤ ਪਤਾ ਲੱਗੀ ਕਿ ਬਾਪੂ ਬਾਪੂ ਹੀ ਸੀ, ਬਾਪੂ ਵਰਗਾ ਪਿਓ ਵਰਗਾ ਕੋਈ ਬੰਦਾ ਦੁਨੀਆ 'ਚ ਨਾ ਹੋਇਆ, ਨਾ ਹੋ ਸਕਦਾ, ਨਾ ਕੋਈ ਉਹਦੀ ਜਗ੍ਹਾ ਲੈ ਸਕਦਾ ਆ, ਭਾਵੇਂ ਉਹਦੀ ਜਗ੍ਹਾ ਦੇ ਉੱਤੇ ਲੱਖ ਹੀ ਚਾਚੇ ਤਾਏ ਆ ਜਾਣ। ਇਹੀ ਗੱਲ ਹੁੰਦੀ ਆ ਕਿ ਆਪਣੇ ਆਪਣੇ ਹੁੰਦੇ ਆ, ਜਿਹੜਾ ਆਪਣਿਆਂ ਦੇ ਨਾਲ ਆ ਕੇ ਜਿਹੜਾ ਦੁੱਖ ਸੁੱਖ ਵੰਡਾ ਲੈਣਾ, ਜਿਹੜਾ ਆਪਦਿਆਂ ਦਾ ਆਸਰਾ ਹੋਣਾ, ਜਿਹੜਾ ਆਪਦਿਆਂ ਦੇ ਸਿਰ 'ਤੇ ਬੇਫਿਕਰੀ ਦੀ ਨੀਂਦ ਸੌਣੀ ਹੈ ਨਾ, ਉਹ ਦੂਜਿਆਂ ਦੇ ਸਿਰ 'ਤੇ ਕਦੇ ਨਹੀਂ ਸੌਈ ਜਾ ਸਕਦੀ। ਇਸੇ ਤਰ੍ਹਾਂ ਹੀ ਇਹ ਵੀ ਕਿਹਾ ਜਾਂਦਾ ਆ ਕਿ ਸੌ ਦਾਰੂ ਤੇ ਇੱਕ ਘਿਓ। ਹੁਣ ਜਿਹੜੇ ਦਾਰੂ ਆ, ਮੰਨ ਕੇ ਚੱਲੋ ਜਿਹੜਾ ਕੰਮ ਘਿਓ ਨੇ ਕਰ ਦੇਣਾ, ਉੱਥੇ ਭਾਵੇਂ ਤੁਸੀਂ ਸੌ ਦਾਰੂ ਯਾਨੀ ਕਿ ਸੌ ਕਿਸਮਾਂ ਦੀ ਦਾਰੂ ਕਹਿ ਲਓ ਜਾਂ ਫਿਰ ਸੌ ਬੋਤਲਾਂ ਸ਼ਰਾਬ ਦੀਆਂ ਕਹਿ ਲਓ, ਵੀ ਜੇ ਉਹਨੀਆਂ ਪੀ ਕੇ ਵੀ ਜਿਹੜਾ ਇੱਕ ਤਾਕਤ, ਇੱਕ ਨਜ਼ਾਰਾ, ਇੱਕ ਲੁਤਫ, ਇੱਕ ਸਿਹਤ ਨੂੰ ਜਿਹੜੀਆਂ ਬਹੁਤ ਜ਼ਿਆਦਾ ਜਿਹੜੀਆਂ ਫਾਇਦੇ ਸਾਨੂੰ ਜਿਹੜੇ ਦੇਣੇ ਆ, ਉਹ ਦਾਰੂ ਨੇ ਨਹੀਂ ਦੇਣੇ ਹੈਗੇ, ਉਹ ਘਿਓ ਨੇ ਦੇਣੇ ਆ। ਅਤੇ ਇਸ ਕਰਕੇ ਸੌ ਦਾਰੂ ਬੇਸ਼ੱਕ ਹੋ ਜਾਣ, ਜਿਹੜਾ ਕਿੱਲੋ ਘਿਓ ਨੇ ਕੰਮ ਸਾਰ ਦੇਣਾ। ਇੱਕ ਪਾਸੇ ਸੌ ਬੋਤਲਾਂ ਦਾਰੂ ਦੀਆਂ, ਇੱਕ ਪਾਸੇ ਕਿੱਲੋ ਘਿਓ ਹੀ ਚਲੋ ਲਾ ਲਓ। ਅਤੇ ਜਿਹੜਾ ਬੰਦਾ ਘਿਓ ਖਾਣ ਦਾ ਸ਼ੌਕੀਨ ਹੈ ਨਾ, ਘਿਓ ਤਾਂ ਦੇਖੋ ਤੁਹਾਡੇ ਅੰਦਰੋਂ ਖੁਸ਼ਕੀ ਚੱਕਦਾ, ਘਿਓ ਤੁਹਾਨੂੰ ਪ੍ਰੋਟੀਨ ਦਿੰਦਾ, ਘਿਓ ਤੁਹਾਨੂੰ ਤਾਕਤ ਦਿੰਦਾ, ਘਿਓ ਤੁਹਾਡੇ ਅੰਦਰ ਜੋ ਆ ਉਹਨੂੰ ਬਿਲਕੁਲ ਤਰ ਰੱਖ ਕੇ ਤੁਹਾਡੀ ਚਮੜੀ ਨੂੰ, ਤੁਹਾਡੇ ਚਿਹਰੇ ਨੂੰ ਤੰਦਰੁਸਤ ਰੱਖਦਾ, ਕਈ ਬਿਮਾਰੀਆਂ ਨੂੰ, ਕਬਜ਼ ਵਰਗੀਆਂ ਨੂੰ ਵੀ ਦੂਰ ਕਰਦਾ ਆ। ਤੁਹਾਨੂੰ ਕਦੋਂ ਬਵਾਸੀਰ ਨਹੀਂ ਹੋਊਗੀ, ਕਬਜ਼ ਨਹੀਂ ਹੋਊਗੀ, ਚਮੜੀ ਖੁਸ਼ਕ ਨਹੀਂ ਹੋਊਗੀ, ਚਮੜੀ ਸੁੱਕੂਗੀ ਨਹੀਂ, ਚਿਹਰੇ ਦੀ ਰੌਣਕ ਵਧੂਗੀ ਔਰ ਕਦੇ ਵੀ ਜਿਹੜੀਆਂ ਹੱਡੀਆਂ ਆ ਉਹਨਾਂ 'ਚ ਕੜਾਕੇ ਨਹੀਂ ਪੈਣਗੇ, ਜੋੜਾਂ ਦੇ ਦਰਦ ਨਹੀਂ ਹੋਣਗੇ ਔਰ ਪੇਟ ਸੰਬੰਧੀ ਬਹੁਤ ਸਾਰੇ ਜਿਹੜੇ ਵਿਕਾਰ ਆ ਉਹ ਦੂਰ ਹੋਣਗੇ। ਔਰ ਘਿਓ ਦੇ ਵਿੱਚ ਤਾਂ ਇੰਨੀਆਂ ਨਿਆਮਤਾਂ ਵੀ ਕਿੰਨੀਆਂ ਚੀਜ਼ਾਂ ਅਸੀਂ ਬਣਾ ਕੇ ਅਸੀਂ ਸਬਜ਼ੀਆਂ 'ਚ ਘਿਓ ਪਾ ਕੇ ਖਾ ਲੈਂਦੇ ਹਾਂ, ਅਸੀਂ ਚੂਰੀਆਂ ਪੰਜੀਰੀਆਂ ਖਾ ਲੈਂਦੇ ਹਾਂ। ਪੰਜੀਰੀ ਪੰਜਾਬੀ ਦੀ ਉਹ ਕਦੇ ਕਹਿੰਦੇ ਆ ਉਹ ਇੱਕ ਮਿੱਠਾ ਆ ਜਿਹੜਾ ਕਦੇ ਘਿਓ ਤੋਂ ਬਿਨਾਂ ਨਹੀਂ ਬਣ ਸਕਦਾ। ਮਾਵਾਂ ਚੂਰੀ ਕੁੱਟ ਕੇ ਦਿੰਦੀਆਂ ਸੀ, ਬਿਨਾਂ ਘਿਓ ਤੋਂ ਬਣ ਨਹੀਂ ਸਕਦੀ। ਔਰ ਅਸੀਂ ਦੇਖਿਆ ਨਾ ਕਿ ਜਿਨ੍ਹਾਂ ਨੇ ਸਿਹਤਾਂ ਬਣਾਉਣੀਆਂ ਸੀ, ਚਾਹੇ ਉਹ ਮੱਲ ਸੀ, ਭਲਵਾਨ ਸੀਗੇ, ਚਾਹੇ ਉਹ ਖਿਡਾਰੀ ਸੀਗੇ, ਅਤੇ ਪੁਰਾਣੇ ਵੇਲਿਆਂ ਤੋਂ ਹੀ ਲਗਾਤਾਰ ਉਹਨਾਂ ਨੂੰ ਦੇਸੀ ਘਿਓ ਜਿਹੜਾ ਆ ਉਹ ਖਵਾਇਆ ਜਾਂਦਾ ਆ। ਅਤੇ ਇਸ ਕਰਕੇ ਜਿਹੜੇ ਦੇਸੀ ਘਿਓ ਦੇ ਫਾਇਦੇ ਆ, ਉਹਦੇ ਨਿਸਬਤ, ਉਹਦੇ ਮੁਕਾਬਲੇ ਦੇ ਉੱਤੇ ਲੱਖ ਹੀ ਤੁਹਾਨੂੰ ਚੰਗੀ ਦਾਰੂ ਜਿਹੜੀ ਆ ਉਹ ਪਿਆ ਦਿੱਤੀ ਜਾਵੇ, ਪਰ ਜੋ ਫਾਇਦਾ ਤੁਹਾਡੇ ਸਰੀਰ ਦਾ ਘਿਓ ਨੇ ਕਰਨਾ ਆ ਉਹ ਤੁਹਾਨੂੰ ਦਾਰੂ ਕਦੇ ਵੀ ਨਹੀਂ ਕਰ ਸਕਦੀ। ਔਰ ਦਾਰੂ ਜਿਹੜੀ ਆ ਵੈਸੇ ਵੀ ਨਿਖੇਧ ਆ। ਠੀਕ ਆ, ਦਾਰੂ ਦਾਰੂ ਦੋ ਤਰ੍ਹਾਂ ਦਾ ਹੁੰਦਾ, ਇੱਕ ਦਾਰੂ ਉਹ ਹੋਇਆ ਕਿ ਜਿਹੜੇ ਦਾਰੂ ਨੂੰ ਅਸੀਂ ਸ਼ਰਾਬ ਦੇ ਰੂਪ 'ਚ ਲੈਂਦੇ ਹਾਂ ਅਤੇ ਦੂਜਾ ਦਾਰੂ ਉਹ ਹੋਇਆ ਜਿਹੜੇ ਦਾਰੂ ਨੂੰ ਅਸੀਂ ਦਵਾਈ ਦੀ ਗੱਲ ਕਹਿੰਦੇ ਹਾਂ। ਅਤੇ ਜਿਹੜੀ ਦਵਾਈ ਵਾਲੇ ਦਾਰੂ ਦੀ ਵੀ ਇੱਥੇ ਮੈਂ ਨਾਲ ਗੱਲ ਰੱਖਣਾ ਚਾਹੁੰਦਾ, ਅਸੀਂ ਇਹਨੂੰ ਦੂਜੇ ਪਾਸੇ ਵੀ ਲਾ ਲੈਂਦੇ ਹਾਂ ਕਿ ਇੱਕ ਪਾਸੇ ਸ਼ਰਾਬ ਵਾਲਾ ਦਾਰੂ, ਉਹਨੂੰ ਜੇ ਛੱਡ ਕੇ ਜਿਹੜੀਆਂ ਦੂਜੀ ਦਾਰੂ ਆ, ਹੁਣ ਗੱਲ ਇਹ ਹੈ ਕਿ ਅੰਦਰ ਤਾਂ ਹੁਣ ਤਰਾਵਟ ਨਹੀਂ ਹੈਗੀ, ਅੰਦਰ ਤਾਂ ਤੁਹਾਨੂੰ ਕਬਜ਼ ਹੋਈ ਆ, ਖੁਸ਼ਕੀ ਹੋਈ ਆ, ਬਵਾਸੀਰ ਹੋਈ ਆ, ਸਰੀਰ ਤੁਹਾਡਾ ਜਿਹੜੀ ਚਮੜੀ ਉਹ ਖੁਸ਼ਕ ਹੋ ਗਈ ਆ, ਚਿਹਰਾ ਪਾਟੀ ਜਾਂਦਾ ਹੈਗਾ, ਤਰੇੜਾਂ ਪਈ ਜਾਂਦੀਆਂ ਹੈਗੀਆਂ, ਝੁਰੜੀਆਂ ਪਈ ਜਾਂਦੀਆਂ ਹੈਗੀਆਂ।
ਪਰ ਤੁਸੀਂ ਆਨੇ ਵੀ ਦਵਾਈ ਨਾਲ ਸਾਰ ਲੂਗਾ, ਪਰ ਜਿਹੜਾ ਕੰਮ ਘਿਓ ਨੇ ਕਰ ਦੇਣਾ ਆ, ਉਹ ਦਵਾਈ, ਯਾਨੀ ਕਿ ਉਹਨੂੰ ਦਵਾਈ ਨੂੰ ਦਾਰੂ ਵੀ ਆਪਾਂ ਕਹਿੰਦੇ ਆ, ਉਹ ਦਾਰੂ ਨੇ ਨਹੀਂ ਮਿੱਤਰੋ ਕਰਨਾ ਜਿਹੜਾ ਘਿਓ ਨੇ ਕਰ ਦੇਣਾ। ਇਸ ਕਰਕੇ ਜਿਨ੍ਹਾਂ ਨੇ ਕਦੇ ਦੇਸੀ ਘਿਓ ਨਹੀਂ ਖਾਧਾ ਨਾ, ਉਹ ਦੇਸੀ ਘਿਓ ਖਾ ਕੇ ਇੱਕ ਵਾਰੀ ਜ਼ਰੂਰ ਦੇਖਣ ਔਰ ਲਗਾਤਾਰ ਖਾ ਕੇ ਵੇਖਣ, ਫਿਰ ਤੁਸੀਂ ਆਪੇ ਹੀ ਮੰਨ ਜਾਓਗੇ ਕਿ ਘਿਓ ਜਿਹੜਾ ਆ ਉਹ ਤੁਹਾਨੂੰ ਕੀ ਫਾਇਦੇ ਕਰਦਾ। ਵੈਸੇ ਤਾਂ ਹੁਣ ਜਿਸ ਤਰੀਕੇ ਦਾ ਅੱਜ ਕੱਲ੍ਹ ਦਾ ਦੁਨੀਆ ਦਾ ਸਰਕਲ ਹੋ ਗਿਆ, ਜਿੱਦਾਂ ਦੀ ਜੀਵਨ ਸ਼ੈਲੀ ਹੋ ਗਈ ਆ, ਉਹਦੇ ਵਿੱਚ ਘਿਓ ਖਾਣ ਵਾਲੇ ਆ ਤਾਂ ਹੁਣ ਉਹ ਕਹਿੰਦੇ ਜੀ ਸਾਡਾ ਤਾਂ ਬਲੱਡ ਵੱਧ ਗਿਆ, ਸਾਡੇ ਪੇਟ ਵੱਧ ਗਿਆ, ਸਾਡੀ ਚਰਬੀ ਵੱਧ ਗਈ, ਮੋਟਾਪਾ ਵੱਧ ਗਿਆ, ਸਾਨੂੰ ਸਾਹ ਚੜ੍ਹਨ ਲੱਗ ਗਿਆ, ਸਾਨੂੰ ਦਮਾ ਹੋ ਗਿਆ, ਸਾਨੂੰ ਆਹ ਹੋ ਗਿਆ, ਉਹ ਹੋ ਗਿਆ। ਬਈ ਉਹ ਤਾਂ ਉਹਨਾਂ ਦੀ ਜੀਵਨ ਸ਼ੈਲੀ ਨੇ, ਉਹਨਾਂ ਨੇ ਖਾਣ ਪੀਣ ਕਿੱਦਾਂ ਦਾ ਸੀ ਔਰ ਖਾਣ ਪੀਣ ਖਾ ਕੇ ਜਦੋਂ ਪਏ ਜਾਣਾ ਫਿਰ ਉਹੀ ਹੋਊਗਾ, ਮੋਟੇ ਹੋਵੋਗੇ, ਚਰਬੀ ਵਧੂ, ਪੇਟ ਹੀ ਵਧੂਗਾ। ਬਸ਼ਰਤੇ ਜੇ ਘਿਓ ਦੇ ਫਾਇਦੇ ਲੈਣਾ ਤੇ ਮਿਹਨਤ ਕਰਕੇ ਘਿਓ ਖਾ ਕੇ ਫਿਰ ਵੇਖੋ ਲੱਗਦਾ ਕਿਵੇਂ ਆ ਤੇ ਤੁਹਾਨੂੰ ਚੰਗਾ ਕਿਵੇਂ ਲੱਗਦਾ ਆ। ਸੋ ਇਸ ਕਰਕੇ ਆ ਜਿਹੜੀ ਗੱਲ ਸਿਆਣਿਆਂ ਨੇ ਇਹ ਤੱਥ ਕੱਢੇ ਆ ਕਿ ਸੌ ਚਾਚਾ ਤੇ ਇੱਕ ਪਿਓ, ਸੌ ਦਾਰੂ ਤੇ ਇੱਕ ਘਿਓ, ਜਿਹੜੇ ਕੰਮ ਉਹ ਕਰ ਸਕਦੇ ਆ ਕੋਈ ਹੋਰ ਨਹੀਂ ਕਰ ਸਕਦਾ। ਔਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਇਹ ਗੱਲ ਵੀ ਜ਼ਰੂਰ ਪਸੰਦ ਆਊਗੀ ਔਰ ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਾਲ ਅਸੀਂ ਫੇਰ ਹਾਜ਼ਰ ਹੋਵਾਂਗੇ। ਇੱਥੇ ਕਰਦਾ ਸਮਾਪਤੀ, ਧੰਨਵਾਦ।